ਪਿੰਡ ਲੱਖਣ ਕਲਾਂ ਵਿੱਚ ਮਿੱਟੀ ਦੀ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਜਿਸ ਕਾਰਨ ਪਿੰਡ ਦੇ ਕੁਝ ਕਿਸਾਨਾਂ ਨੇ ਇਸ ਤੇ ਇਤਰਾਜ਼ ਜਤਾਉਂਦੇ ਹੋਏ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਇਸ ਤੇ ਅੱਖਾਂ ਮੀਚੀ ਬੈਠਾ ਹੈ। ਖੇਤਾਂ ਵਿੱਚ 25 ਫੁੱਟ ਤੱਕ ਮਿੱਟੀ ਚੁੱਕੀ ਜਾ ਰਹੀ ਹੈ। ਡੀਸੀ ਨੂੰ ਕਈ ਵਾਰ ਜਾਣੂ ਕਰਵਾਇਆ ਗਿਆ, ਪਰ ਕੋਈ ਵੀ ਕਾਰਵਾਈ ਨਹੀਂ ਹੋਈ।
2024 ਨੂੰ ਜਿਹੜਾ ਅਸੀਂ ਇੱਥੇ ਆਹ ਜਿਹੜੀ ਮਾਈਨਿੰਗ ਬਹੁਤ ਵੱਡੀ ਪੱਧਰ ਤੇ ਹੋ ਰਹੀ ਆ, ਲੱਖਣ ਕਲਾਂ ਪਿੰਡ ਜਿਹੜਾ ਜ਼ਿਲ੍ਹੇ ਕਪੂਰਥਲੇ ਦਾ ਬੜਾ ਵੱਡਾ ਪਿੰਡ ਆ, ਜਿਹਦੀ ਘੱਟੋ ਘੱਟ 2 ਤੋਂ 3 ਹਜ਼ਾਰ ਏਕੜ ਜ਼ਮੀਨ ਆ, ਨਾਲ ਘੁੱਗਸ਼ੋਰ ਆ, ਨਾਲ ਫੂਲੇਵਾਲ, ਡੈਣਵਿੰਡ, ਚੌਹਾਨ, ਛੋਟਾ ਲੱਖਣ, ਹਮੀਰੇ ਤੱਕ ਜਿਹੜਾ ਮਾਈਨਿੰਗ ਹੋ ਰਹੀ ਆ। ਇਹਦੇ ਵਾਸਤੇ ਅਸੀਂ ਪ੍ਰਸ਼ਾਸਨ ਨੂੰ, ਡੀਸੀ ਕਪੂਰਥਲਾ ਨੂੰ ਬੜੀ ਵਾਰੀ ਬੇਨਤੀ ਕਰ ਚੁੱਕੇ ਆ। ਜਿਹੜਾ ਐਸਡੀਓ ਮਾਈਨਿੰਗ ਵਾਲਾ ਕਰਨ ਆ, ਉਹਨੂੰ ਬੜੀ ਵਾਰੀ ਆਪ ਜਾ ਕੇ ਮਿਲ ਚੁੱਕੇ ਆ। ਐਸਐਚਓ ਜਿਹੜਾ ਸਦਰ ਆ, ਉੱਥੇ ਜਾ ਕੇ ਐਸਐਚਓ ਨੂੰ ਰਿਪੋਰਟ ਦੇ ਚੁੱਕੇ ਆ। ਤਕਰੀਬਨ ਸਾਨੂੰ ਇਹ ਜਿਹੜਾ ਮਹੀਨਾ ਹੋ ਗਿਆ ਰੌਲਾ ਪਾਉਂਦਿਆਂ, ਪਰ ਕਿਸੇ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਅਸੀਂ ਇਹੋ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਸੀਐਮ ਸਾਹਿਬ ਵੇਖੋ, ਆ ਸਾਰੇ ਪਿੰਡਾਂ ਦੇ ਪਿੰਡ ਉੱਜੜ ਗਏ ਆ। 20 ਤੋਂ 25 ਫੁੱਟ ਜਿਹੜੀ ਮਾਈਨਿੰਗ ਹੋ ਰਹੀ ਆ, ਆਹ ਜਿਹੜੇ ਛੋਟੇ ਕਿਸਾਨ ਆ ਉਹ ਵੀ ਉੱਜੜ ਗਏ ਆ। ਜਿਹੜੇ ਨਿੱਕੇ ਨਿੱਕੇ ਕਿਸਾਨ ਸੀ, 2-2, 4-4, 5-5 ਹਜ਼ਾਰਾਂ ਏਕੜ ਦੇ ਵਿੱਚ ਜਿਹੜੀ ਮਾਈਨਿੰਗ ਫੈਲ ਗਈ ਆ। ਇਸ ਕਰਕੇ ਸਾਡੀ ਇਹ ਪੁਰਜ਼ੋਰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਇਹ ਮੰਗ ਆ, ਸਾਡੇ ਪੰਜਾਬ ਪ੍ਰਧਾਨ ਹਰਮੀਤ ਸਿੰਘ ਜੀ ਕਾਦੀਆਂ ਵੱਲੋਂ ਔਰ ਸਾਡੇ ਵੱਲੋਂ ਜ਼ਿਲ੍ਹਾ ਪ੍ਰਧਾਨ ਜਸਬੀਰ ਸਿੰਘ ਲੱਠਾ ਵੱਲੋਂ ਕਪੂਰਥਲੇ ਤੋਂ, ਜਿਹੜਾ ਇਹ ਮਾਈਨਿੰਗ ਹੋ ਕੇ 20-20 ਫੁੱਟ ਟੋਏ ਪੈ ਕੇ ਥੱਲੇ ਚਿੱਟੀ ਰੇਤਾ ਕੱਢ ਕੇ ਤੇ ਜਿਹੜੀਆਂ ਕੰਪਨੀਆਂ ਨੇ ਸਰਕਾਰ ਨਾਲ ਮਿਲੀ ਭੁਗਤ ਆ, ਇਹ ਵੇਚ ਰਹੀਆਂ ਨੇ। ਇਸ ਕਰਕੇ ਜਿਹੜਾ ਆ ਇਹਨਾਂ ਨੂੰ ਜਿਹੜਾ ਦੇਖੋ ਹੁਣ ਅੱਜ ਵੀ ਆਹ ਘੱਟੋ ਘੱਟ 100 150 ਟਿੱਪਰ ਜਿਹੜਾ ਰੋਕਿਆ ਆ, ਤੇ ਜਿਹੜੀਆਂ ਜੇਸੀਬੀ ਮਸ਼ੀਨਾਂ ਸੀ, 30 ਤੋਂ 40 ਜੇਸੀਬੀ ਮਸ਼ੀਨਾਂ ਜਿਹੜੀਆਂ ਖੜੀਆਂ ਨੇ, ਰੋਕਿਆ ਆ। ਤੇ ਤੁਹਾਨੂੰ ਇਹੋ ਪੁਰਜ਼ੋਰ ਸਾਡੀ ਯੂਨੀਅਨ ਦੀ ਮੰਗ ਆ ਕਿ ਇਹਨਾਂ ਨੂੰ ਰੋਕਿਆ ਜਾਏ ਔਰ ਇਹਨਾਂ ਨੂੰ ਜਿਹੜਾ ਮਾਈਨਿੰਗ ਵਾਲਿਆਂ ਨੂੰ ਜਿਹੜੀ ਕੀਤੀ, ਇੰਨੇ ਟੋਏ ਪੁੱਟੇ ਆ, ਉਹਨਾਂ ਨੂੰ ਜਿਹੜਾ ਆ ਬਹੁਤ ਵੱਡੀ ਪੱਧਰ ਤੇ ਜਿਹੜੇ ਜੁਰਮਾਨੇ ਕੀਤੇ ਜਾਣ। ਇਹੋ ਸਾਡੀ ਜਿਹੜੀ ਆ ਪੁਰਜ਼ੋਰ ਮੰਗ ਆ। ਅੱਜ ਸਮੂਹ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਕਪੂਰਥਲਾ, ਬਲਾਕ ਕਰਤਾਰਪੁਰ ਦਾ ਪਿੰਡ ਲੱਖਣ ਕਲਾਂ, ਘੁੱਗਸ਼ੋਰ, ਪੱਤਣਾ ਦੇ ਵਿੱਚ ਜਿਹੜੇ ਆ ਹੁਣ ਕਿਸਾਨ ਸਾਡੇ ਜਿਹੜੇ ਖੜੇ ਆ। ਅੱਜ ਮਿਤੀ 3/2/2024 ਨੂੰ ਜੋ ਬਹੁਤ ਵੱਡੀ ਪੱਧਰ ਤੇ ਮਾਈਨਿੰਗ ਹੋ ਰਹੀ ਆ ਲੱਖਣ ਕਲਾਂ ਦੇ ਵਿੱਚ, ਘੁੱਗਸ਼ੋਰ ਦੇ ਵਿੱਚ, ਇਹ ਕਿਸਾਨਾਂ ਨੇ ਵੱਡੀ ਪੱਧਰ ਤੇ ਜਿਹੜਾ ਇਹਨੂੰ ਰੋਕਿਆ ਆ। ਜਿੰਨਾ ਚਿਰ ਮਾਈਨਿੰਗ ਵਾਲੇ ਸਾਡਾ ਫੈਸਲਾ ਕੋਈ ਡੀਸੀ ਸਾਹਿਬ ਕਪੂਰਥਲਾ ਜਾਂ ਹੋਰ ਜਿਹੜਾ ਸਾਡਾ ਨਹੀਂ ਹੁੰਦਾ, ਓਨਾ ਚਿਰ ਸਾਡਾ ਜਿਹੜਾ ਮਾਈਨਿੰਗ ਵਿਭਾਗ ਨੂੰ ਇੱਥੋਂ ਅਸੀਂ ਬੰਦ ਰੱਖਾਂਗੇ। ਇਸ ਕਰਕੇ ਸਾਡੀ ਇਹ ਪੁਰਜ਼ੋਰ ਮੰਗ ਆ ਵੀ ਸਾਡੀ ਜਿਹੜੀ ਆ ਕਾਦੀਆਂ ਯੂਨੀਅਨ ਮਾਈਨਿੰਗ ਜਿਹੜਾ ਖਿਲਾਫ ਜਿਹੜੇ 20-20 ਫੁੱਟ ਟੋਏ ਪੈ ਗਏ ਆ, ਉਹਦੇ ਖਿਲਾਫ ਅਸੀਂ ਲੜ ਰਹੇ ਆ ਕਿ ਥੱਲਿਓਂ ਰੇਤਾ ਚਿੱਟੀ ਨਿਕਲ ਆਈ ਆ, ਧਰਤੀ ਜਿਹੜੀ ਆ 500-600 ਏਕੜ ਧਰਤੀ ਜਿਹੜੀ ਆ ਬਰਬਾਦ ਹੋ ਗਈ ਆ। ਭਾਰਤੀ ਕਿਸਾਨ ਯੂਨੀਅਨ
ਯੂਨੀਅਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ।
ਕਾਦੀਆਂ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।